ਸੋ ਸਾਵਣ ਮਹੀਨੇ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ ਏ। ਅੱਜ ਸੀਨੀਅਰ ਸਕੈਂਡਰੀ ਸਕੂਲ ਗਾਂਧੀ ਨਗਰ ਕੈਂਪ ਦੇ ਵਿੱਚ ਜਿਹੜਾ ਸਰਕਾਰੀ ਸਕੂਲ ਆ, ਉੱਥੇ ਵੀ ਤੀਆਂ ਦਾ ਤਿਉਹਾਰ ਜਿਹੜਾ ਮਨਾਇਆ ਗਿਆ। ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਇੱਕ ਪੰਜਾਬੀ ਪਹਿਰਾਵੇ ਦੇ ਵਿੱਚ। ਜੇ ਸਟਾਫ ਦੀ ਗੱਲ ਕਰ ਲਈਏ, ਸਟਾਫ ਵੀ ਪੰਜਾਬੀ ਪਹਿਰਾਵੇ ਦੇ ਵਿੱਚ ਹੈ ਤੇ ਜੇ ਬੱਚਿਆਂ ਦੀ ਗੱਲ ਕਰ ਲਈਏ ਤਾਂ ਬੱਚੇ ਵੀ ਜਿਹੜੇ ਨੇ ਉਹ ਪੰਜਾਬੀ ਪਹਿਰਾਵੇ ਦੇ ਵਿੱਚ ਸਕੂਲ ਪਹੁੰਚੀਆਂ ਨੇ ਤੇ ਸਵੇਰ ਤੋਂ ਹੀ ਜਿਹੜੀਆਂ ਨੇ ਤਿਆਰ ਹੋ ਕੇ, ਸੱਜ ਧੱਜ ਕੇ ਤੀਆਂ ਦਾ ਤਿਉਹਾਰ ਜਿਹੜਾ ਮਨਾਉਣ ਵਾਸਤੇ ਸਕੂਲੇ ਆਈਆਂ ਨੇ। ਆਪਾਂ ਗੱਲਬਾਤ ਵੀ ਕਰਾਂਗੇ ਕੁੜੀਆਂ ਨਾਲ, ਬੱਚੀਆਂ ਨੇ, ਤਿਆਰ ਹੋ ਕੇ ਆਈਆਂ ਨੇ। ਬੜਾ ਮਨ ਦੇ ਵਿੱਚ ਚਾਅ ਹੁੰਦਾ ਕਿ ਸਕੂਲੇ ਜਾ ਕੇ ਵਰਦੀ ਪਾ ਕੇ ਆਪਾਂ ਪਾਰਟਿਸਿਪੇਟ ਕਰਨਾ ਹੈ ਤੇ ਨਾਲ ਦੀ ਨਾਲ ਤੀਆਂ ਦਾ ਜਿਹੜਾ ਤਿਉਹਾਰ ਮਨਾਉਣਾ ਹੈ। ਆਪਾਂ ਗੱਲਬਾਤ ਕਰਦੇ ਹਾਂ, ਕੀ ਕਹਿਣਾ ਹੈ ਬੱਚੀਆਂ ਨੇ ਇੱਥੇ ਆਈ ਦੀਆਂ, ਸੱਜ ਧੱਜ ਕੇ ਆਈਆਂ ਨੇ, ਆਪਾਂ ਗੱਲਬਾਤ ਵੀ ਕਰਾਂਗੇ ਉਹਨਾਂ ਨਾਲ ਕੀ ਕਹਿਣਾ ਹੈ, ਕਿਉਂਕਿ ਕਹਿੰਦੇ ਨੇ ਤੀਆਂ ਦਾ ਤਿਉਹਾਰ ਜਿਹੜਾ ਸੌਣ ਮਹੀਨੇ ਹੀ ਮਨਾਇਆ ਜਾਂਦਾ ਹੈ। ਕਿਉਂ ਮਨਾਇਆ ਜਾਂਦਾ, ਆਪਾਂ ਬੱਚਿਆਂ ਨਾਲ ਗੱਲਬਾਤ ਕਰਾਂਗੇ। ਸੋ ਨਮਸਕਾਰ ਜੀ, ਛੱਡ ਦੋ, ਛੱਡ ਦੋ। ਕੀ ਨਾਮ ਜੀ?
ਸਰ, ਮੇਰਾ ਨਾਮ ਰੋਸ਼ਨੀ ਹੈ। ਮੈਂ ਸਰਕਾਰੀ ਕੰਨਿਆ ਸੀਨੀਅਰ ਸਕੈਂਡਰੀ ਸਮਾਰਟ ਸਕੂਲ ਕੈਂਪ ਬਟਾਲਾ ਦੀ ਵਿਦਿਆਰਥਣ ਹਾਂ। ਅੱਜ ਅਸੀਂ ਤੀਆਂ ਦਾ ਤਿਉਹਾਰ ਆਪਣੇ ਸਕੂਲ ਮਨਾ ਰਹੇ ਹਾਂ, ਕਿਉਂਕਿ ਕਈ ਲੋਕ ਤੀਆਂ ਦਾ ਤਿਉਹਾਰ ਮਨਾਉਣਾ ਬਹੁਤ ਹੀ ਭੁੱਲ ਗਏ ਹਨ। ਉਹ ਕਹਿੰਦੇ ਹਨ ਕਿ ਤੀਆਂ ਦਾ ਤਿਉਹਾਰ ਮਨਾਉਣ ਵਿੱਚ ਆਪਣਾ ਟਾਈਮ ਵੇਸਟ ਕਿਉਂ ਕਰਨਾ ਕਰੀਏ ਆਪਾਂ, ਪਰ ਕੁੜੀਆਂ ਦਾ ਤਿਉਹਾਰ ਇੱਕ ਇਹੀ ਤਿਉਹਾਰ ਹੈ ਜੋ ਕੁੜੀਆਂ ਦਾ ਤਿਉਹਾਰ ਹੁੰਦਾ ਹੈ, ਜਿਹਦੇ ਵਿੱਚ ਕੁੜੀਆਂ ਤਿਆਰ ਹੋ ਕੇ ਸੱਜ ਧੱਜ ਕੇ ਆਉਂਦੀਆਂ ਨੇ। ਆਪਣੇ ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਤੇ ਘੱਟ ਹੀ ਦੇਖਣ ਨੂੰ ਮਿਲਦਾ ਆ ਤੀਆਂ ਦਾ ਤਿਉਹਾਰ, ਪਰ ਸਾਡੇ ਸ਼ਹਿਰ ਵਿੱਚ ਵੀ ਤੀਆਂ ਦਾ ਤਿਉਹਾਰ ਮਨਾਇਆ ਗਿਆ ਹੈ ਤੇ ਇਹ ਉਪਰਾਲਾ ਸਾਡੇ ਪ੍ਰਿੰਸੀਪਲ ਮੈਮ ਦਾ ਬਹੁਤ ਧੰਨਵਾਦ ਕਰਦੇ ਹਾਂ।
ਕਿੰਨੀ ਦੇਰ ਤੋਂ ਜਿਹੜਾ ਇਹ ਤੀਆਂ ਦਾ ਤਿਉਹਾਰ ਜਿਹੜਾ ਸਕੂਲ ਦੇ ਵਿੱਚ ਪ੍ਰਿੰਸੀਪਲ ਮੈਮ ਤੇ ਸਟਾਫ ਵੱਲੋਂ ਮਨਾਇਆ ਜਾ ਰਿਹਾ ਹੈ?
ਜਦੋਂ ਤੋਂ ਅਸੀਂ ਇਸ ਸਕੂਲ ਵਿੱਚ ਪੜ੍ਹੇ ਹਾਂ, ਉਦੋਂ ਤੋਂ ਵੇਖਣ ਦੇ ਕਿ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ ਤੇ ਬਹੁਤ ਹੀ ਵਧੀਆ ਨਿਭ ਵੀ ਰਿਹਾ ਆ ਤਿਉਹਾਰ। ਤੇ ਸਾਡੇ ਪ੍ਰਿੰਸੀਪਲ ਮੈਮ ਦਾ ਵੀ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਐਤਕੀ ਵੀ ਬਹੁਤ ਹੀ ਜ਼ਿਆਦਾ ਵਧੀਆ ਉਪਰਾਲਾ, ਬਹੁਤ ਹੀ ਵਧੀਆ ਪ੍ਰੋਗਰਾਮ ਕੀਤਾ ਆ। ਤੇ ਸਾਡੇ ਜਿਹੜੇ ਗੈਸਟ ਆ ਸ਼ੈਰੀ ਕਲਸੀ ਦੀ ਵਾਈਫ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਉਹ
ਉਹਨਾਂ ਨੂੰ ਕਿੱਦਾਂ ਦਾ ਲੱਗਿਆ ਤੁਹਾਡਾ ਫਿਰ ਪ੍ਰੋਗਰਾਮ ਜਿਹੜਾ ਇਹ ਤੀਆਂ ਦੇ ਤਿਉਹਾਰ ਦਾ, ਕੀ ਉਹਨਾਂ ਨੇ ਕਿਹਾ?
ਉਹਨਾਂ ਨੂੰ ਬਹੁਤ ਹੀ ਵਧੀਆ ਲੱਗਾ। ਉਹ ਕਹਿੰਦੇ ਕਿ ਬਹੁਤ ਹੀ ਵਧੀਆ, ਕੁੜੀਆਂ ਵਿੱਚ ਬਹੁਤ ਹੀ ਜ਼ਿਆਦਾ ਜੋਸ਼, ਬਹੁਤ ਹੀ ਵਧੀਆ ਲੱਗਾ ਮੈਨੂੰ ਵੇਖ ਕੇ ਕਿ ਤੀਆਂ ਦਾ ਤਿਉਹਾਰ ਮਨਾਇਆ।
ਸੋ ਹੋਰ ਵੀ ਬੱਚੀਆਂ ਨੇ, ਆਪਾਂ ਗੱਲਬਾਤ ਕਰਾਂਗੇ ਕੀ ਕਹਿਣਾ ਉਹਨਾਂ ਦਾ। ਸੋ ਗੱਲਬਾਤ ਕਰਦੇ ਹਾਂ ਜੀ, ਕੀ ਕਹਿਣਾ ਹੈ। ਸੋ ਨਮਸਕਾਰ ਜੀ, ਕੀ ਨਾਮ ਜੀ?
ਜੀ, ਮੇਰਾ ਨਾਮ ਕਿਰਨ ਕੁਮਾਰੀ ਹੈ। ਮੈਂ ਸਰਕਾਰੀ ਕੰਨਿਆ ਸੀਨੀਅਰ ਸਕੈਂਡਰੀ ਸਕੂਲ ਕੈਂਪ ਬਟਾਲਾ ਸਕੂਲ ਦੀ ਵਿਦਿਆਰਥਣ ਹਾਂ ਜੀ।
ਜੀ, ਤੀਆਂ ਦਾ ਤਿਉਹਾਰ ਕਿਉਂ ਮਨਾਇਆ ਜਾਂਦਾ ਹੈ ਤੇ ਕਿੰਨੀ ਦੇਰ ਤੋਂ ਜਿਹੜਾ ਮਨਾਇਆ ਜਾ ਰਿਹਾ ਤੁਹਾਡੇ ਸਕੂਲ ਦੇ ਵਿੱਚ, ਕਿਹਨਾਂ ਦੀ ਸਪੋਰਟ ਨਾਲ?
ਸਭ ਤੋਂ ਪਹਿਲਾਂ ਜੀ ਮੈਂ ਆਪਣੇ ਪ੍ਰਿੰਸੀਪਲ ਮੈਮ ਦਾ, ਆਪਣੇ ਸਮੂਹ ਟੀਚਰਸ ਦਾ ਧੰਨਵਾਦ ਕਰਾਂਗੀ ਕਿ ਜਿਨ੍ਹਾਂ ਦੇ ਸਹਿਯੋਗ ਨਾਲ ਸਾਡਾ ਤੀਆਂ ਦਾ ਤਿਉਹਾਰ ਬੜੇ ਹੀ ਉਤਸ਼ਾਹ ਨਾਲ ਸਾਡੇ ਸਕੂਲ ਵਿੱਚ ਮਨਾਇਆ ਜਾਂਦਾ ਹੈ। ਇਹ ਹਰ ਸਾਲ ਹੀ ਬੜੇ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ। ਸਾਡੇ ਸਕੂਲ ਵਿੱਚ ਹਰ ਇੱਕ ਤਿਉਹਾਰ ਨੂੰ ਬਹੁਤ ਪਹਿਲ ਦਿੱਤੀ ਜਾਂਦੀ ਹੈ। ਖਾਸ ਕਰਕੇ ਇਹ ਕੁੜੀਆਂ ਦਾ ਸਕੂਲ ਹੈ ਤੇ ਕੁੜੀਆਂ ਚਿੜੀਆਂ ਹੁੰਦੀਆਂ ਨੇ ਤੇ ਸਾਡੇ ਸਕੂਲ ਵਿੱਚ ਮੈਡਮ ਬਹੁਤ ਹੀ ਵਧੀਆ ਤਰੀਕੇ ਨਾਲ ਤਿਉਹਾਰ ਮਨਾਉਂਦੇ ਨੇ। ਸਾਉਣ ਦੇ ਮਹੀਨੇ ਇਹ ਤਿਉਹਾਰ ਮਨਾਇਆ ਜਾਂਦਾ ਹੈ। ਕਹਿੰਦੇ ਨੇ ਜੀ, ਜੇਠ ਹਾੜ ਦੀ ਤਪਦੀ ਗਰਮੀ ਤੋਂ ਬਾਅਦ ਸਾਉਣ ਮਹੀਨਾ ਆਉਂਦਾ ਹੈ, ਜਿਹਦੇ ਕਰਕੇ ਬੱਦਲ ਹੋਰ ਕਾਲੀਆਂ ਘਟਾਵਾਂ ਨਾਲ ਮੌਸਮ ਸੁਹਾਵਣਾ ਹੋ ਜਾਂਦਾ ਹੈ। ਇਸ ਕਰਕੇ ਕੁੜੀਆਂ ਦਾ ਇਹ ਤਿਉਹਾਰ ਬੜੇ ਹੀ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ।
ਸੋ ਨਮਸਕਾਰ ਜੀ।
ਨਮਸਕਾਰ।
ਕੀ ਨਾਮ ਜੀ?
ਮੇਰਾ ਨਾਮ ਮਹਿਕ ਹੈ।
ਜੀ, ਤੀਆਂ ਦਾ ਤਿਉਹਾਰ ਕਿਉਂ ਮਨਾਇਆ ਜਾਂਦਾ ਹੈ?
ਤੀਆਂ ਦਾ ਤਿਉਹਾਰ ਇਸ ਕਰਕੇ ਮਨਾਇਆ ਜਾਂਦਾ ਹੈ ਕਿਉਂਕਿ ਇਸ ਮਹੀਨੇ ਵਿੱਚ ਜਿਹੜੀ ਸੱਸ ਹੈ ਆਪਣੀ ਨੂੰਹ ਦੇ ਮੱਥੇ ਨਹੀਂ ਲੱਗਦੀ ਤੇ ਉਹ ਨੂੰਹ ਨੂੰ ਮੌਕਾ ਮਿਲ ਜਾਂਦਾ ਆਪਣੇ ਪੇਕੇ ਘਰ ਆ ਕੇ ਆਪਣੀ ਪੁਰਾਣੀਆਂ ਸਹੇਲੀਆਂ ਨਾਲ ਗੱਲਾਂ ਬਾਤਾਂ ਕਰਨ ਦਾ, ਆਪਣੇ ਦੁੱਖ ਸੁੱਖ ਸਾਂਝੇ ਕਰਨ ਦਾ। ਜਦੋਂ ਸ਼ਾਮ ਹੁੰਦੀ ਹੈ ਤੇ ਸਾਰੀਆਂ ਕੁੜੀਆਂ ਚਿੜੀਆਂ ਪਿੱਪਲ ਦੇ ਪੇੜ ਦੀ ਪੂਜਾ ਕਰਦੀਆਂ ਨੇ ਤੇ ਉਹਦੇ ਆਲੇ ਦੁਆਲੇ
ਬੋਲੀਆਂ ਪਾਉਂਦੀਆਂ ਨੇ, ਗਿੱਧਾ ਪਾਉਂਦੀਆਂ ਨੇ, ਉਸ ਦੀ ਪੂਜਾ ਕਰਦੀਆਂ ਨੇ ਤੇ ਆਪਣੇ ਦੁੱਖ ਸੁੱਖ ਸਾਂਝੇ ਕਰਦੀਆਂ ਨੇ। ਕਈ ਕੁੜੀਆਂ ਆਪਣੇ ਘਰੋਂ ਛੋਲੇ ਭੁੰਨ ਕੇ ਲਿਆਂਦੀਆਂ ਨੇ, ਚਾਵਲ ਲਿਆਂਦੀਆਂ ਨੇ, ਉਹ ਇਕੱਠੇ ਬਹਿ ਕੇ ਖਾਂਦੇ ਨੇ ਤੇ ਇਸ ਕਰਕੇ ਹੀ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ ਤੇ ਇਹ ਸਾਵਣ ਵਿੱਚ ਹੀ ਮਨਾਇਆ ਜਾਂਦਾ, ਕਿਉਂਕਿ ਉਦੋਂ ਮੌਸਮ ਬਹੁਤ ਹੀ ਵਧੀਆ ਹੋਇਆ ਹੁੰਦਾ ਹੈ। ਤੇ ਸਾਡੇ ਸਕੂਲ ਵਿੱਚ ਇਹ ਕਾਫੀ ਸਾਲਾਂ ਤੋਂ ਤਿਉਹਾਰ ਮਨਾਇਆ ਜਾ ਰਿਹਾ। ਸਾਡੀ ਪ੍ਰਿੰਸੀਪਲ ਮੈਮ ਦੇ ਕਾਫੀ ਐਫਰਟਸ ਕਰਕੇ, ਸਾਡੇ ਸਟਾਫ ਕਰਕੇ ਅੱਜ ਵੀ ਸਾਡੇ ਸਕੂਲ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਤੇ ਸਾਡੇ ਬਹੁਤ ਹੀ ਜ਼ਿਆਦਾ ਸਟੂਡੈਂਟਸ ਨੇ ਪਾਰਟੀਸਪੇਟ ਕੀਤਾ ਇਹਦੇ ਵਿੱਚ।
ਚੀਫ ਗੈਸਟ ਕੌਣ ਆਇਆ ਜੀ ਤੁਹਾਡੇ ਕੋਲ?
ਚੀਫ ਗੈਸਟ ਸਾਡੇ ਸ਼ੈਰੀ ਕਲਸੀ ਜੀ ਦੇ ਉਹਨਾਂ ਦੀ ਪਤਨੀ ਆਏ ਸੀ ਤੇ ਉਹਨਾਂ ਨੇ ਬਹੁਤ ਵਧੀਆ ਕਿਹਾ ਕਿ ਸਾਡੇ ਸਕੂਲ ਦਾ ਮਤਲਬ ਮਾਹੌਲ ਚਾਲ ਬਹੁਤ ਹੀ ਤੇ ਜਿਹੜੇ ਉਹਨਾਂ ਦੇ ਵਿੱਚ ਜੋਸ਼ ਬਹੁਤ ਹੀ ਕੁੜੀਆਂ ਵਿੱਚ, ਤੇ ਉਹ ਉਹਨਾਂ ਨੇ ਵੀ ਥੋੜ੍ਹਾ ਜਿਹਾ ਅਟੈਂਡ ਕਰਕੇ ਤੇ ਉਹ ਹੁਣ ਚਲੇ ਗਏ।
ਸੋ ਗੱਲਬਾਤ ਕਰਾਂਗੇ ਜੀ ਜਿਨ੍ਹਾਂ ਦਾ ਸਭ ਤੋਂ ਜ਼ਿਆਦਾ ਸਹਿਯੋਗ ਹੈ, ਪ੍ਰਿੰਸੀਪਲ ਮੈਮ, ਗੱਲਬਾਤ ਕਰਦੇ ਹਾਂ ਅਸੀਂ। ਨਮਸਕਾਰ ਜੀ।
ਨਮਸਕਾਰ।
ਸੋ ਪਹਿਲੇ ਨੰਬਰ ਤੇ ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਜੀ ਤੀਆਂ ਦੇ ਤਿਉਹਾਰ ਦੀਆਂ, ਕਿਉਂਕਿ ਤੁਸੀਂ ਇਹਨਾਂ ਨੂੰ ਉਪਰਾਲਾ ਦਿੰਦੇ ਹੋ ਤੇ ਫਿਰ ਬੱਚੇ ਕਿਤੇ ਨਾ ਕਿਤੇ ਆ ਕੰਮ ਕਰਦੇ। ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਸਰ, ਮੈਂ ਸਭ ਤੋਂ ਪਹਿਲਾਂ ਤੇ ਤੁਹਾਡਾ ਵੀ ਬਹੁਤ ਧੰਨਵਾਦ ਕਰਦੀ ਹਾਂ ਕਿ ਤੁਸੀਂ ਮੇਰੇ ਸਕੂਲ ਵਿੱਚ ਆਏ ਜੇ। ਤੁਹਾਡਾ ਜੀ ਆਇਆਂ ਨੂੰ, welcome, ਬਹੁਤ ਖੁਸ਼ੀ ਹੋਈ। ਸਰ, ਮੈਂ ਤੀਆਂ ਦੇ ਤਿਉਹਾਰ ਬਾਰੇ ਦੱਸਾਂਗੀ ਕਿ ਤੀਆਂ ਦਾ ਤਿਉਹਾਰ ਜਿਹੜਾ ਸਾਡੇ ਦੇਸ਼ ਦੇ ਸਾਰੇ ਰਾਜਾਂ 'ਚ ਮਨਾਇਆ ਜਾਂਦਾ, ਪਰ ਸਾਡੇ ਪੰਜਾਬ ਵਿੱਚ ਤੇ ਇਹ ਨਿਵੇਕਲੇ ਤਰੀਕੇ ਨਾਲ ਹੀ ਮਨਾਇਆ ਜਾਂਦਾ ਵਾ। ਜਦੋਂ ਸਾਡੀ ਜਿਹੜੀ ਜੇਠ ਹਾੜ੍ਹ ਦੀ ਗਰਮੀ ਹੁੰਦੀ ਆ, ਉਸ ਤੋਂ ਬਾਅਦ ਜਦੋਂ ਸਾਵਣ ਦਾ ਮਹੀਨਾ ਆਉਂਦਾ ਵਾ, ਠੰਡੀਆਂ ਹਵਾਵਾਂ ਚੱਲਦੀਆਂ ਨੇ, ਠੰਡੀਆਂ ਮੀਂਹ ਦੀਆਂ ਬੁਛਾੜਾਂ ਵਰਦੀਆਂ ਨੇ ਤੇ ਸਾਰੀਆਂ ਲੜਕੀਆਂ, ਸਾਰੀਆਂ ਇਸਤਰੀਆਂ ਤੇ ਸਾਰੇ ਜੀਵ ਜੰਤੂਆਂ ਦੇ ਮਨ ਨੂੰ ਜਿਹੜੀ ਠੰਡਕ ਪਹੁੰਚਾਉਂਦੀਆਂ ਨੇ। ਤੇ ਅਸੀਂ ਇਸ ਮਹੀਨੇ ਦੇ ਵਿੱਚ ਸਾਡੀ ਗੁਰਬਾਣੀ 'ਚ ਵੀ ਬਹੁਤ ਸੋਹਣੇ ਸ਼ਬਦ ਲਿਖੇ ਗਏ ਨੇ, ਸਾਵਣ ਸਰਸੀ ਕਾਮਣੀ ਚਰਨ ਕਮਲ ਸੋ ਪਿਆਰ, ਮਨ ਤਨ ਰਤਾ ਸੱਚ ਰੰਗ ਏਕੋ ਨਾਮ ਆਧਾਰ। ਇਸ ਸਾਵਣ ਦੇ ਮਹੀਨੇ ਵਿੱਚ ਜਿਹੜੀ ਇਸਤਰੀ, ਜਿਹੜੀ ਕਾਮਣੀ ਪਰਮਾਤਮਾ ਦੇ ਨਾਲ ਆਪਣੇ ਆਪ ਨੂੰ ਜੋੜ ਲੈਂਦੀ ਆ, ਜਿਹੜਾ ਕਿ ਪਰਮਾਤਮਾ ਸਾਡਾ ਇੱਕੋ ਹੀ ਆਧਾਰ ਵਾ, ਤੇ ਆਪਣਾ ਮਨ ਵੀ ਤੇ ਤਨ ਉਹਦੇ ਵੱਲ ਲਾ ਲੈਂਦੀ ਆ, ਉਹ ਇਸਤਰੀ ਇੱਕ ਸੋਹਣਾ ਜੀਵਨ ਬਤੀਤ ਕਰਦੀ ਆ। ਇਸ ਕਰਕੇ ਇਸ ਮਹੀਨੇ ਦੀ ਬਹੁਤ ਹੀ ਇੰਪੋਰਟੈਂਸ ਆ। ਅਸੀਂ ਚਾਹੁੰਦੇ ਆ ਕਿ ਇਹ ਜਿਹੜਾ ਮੇਲ ਮਿਲਾਪ ਵਾਲਾ ਤਿਉਹਾਰ ਵਾ, ਇਹਦੇ ਵਿੱਚ ਬੱਚੀਆਂ ਇਕੱਠੀਆਂ ਹੋਣ, ਵਿਆਹੀਆਂ ਕੁੜੀਆਂ ਵੀ ਆਪਣੇ ਪੇਕੇ ਆਉਣ, ਇਕੱਠੇ ਹੋ ਕੇ ਤੇ ਇਸ ਤਿਉਹਾਰ ਨੂੰ ਮਨਾਉਣ, ਖੁਸ਼ੀਆਂ ਮਾਣਨ। ਤੇ ਜਿਹੜਾ ਸਾਡਾ ਵਿਰਸੇ ਦਾ ਇਹ ਜਿਹੜਾ ਮੇਨ ਅੰਗ ਵਾ, ਇਹ ਹੁਣ ਥੋੜ੍ਹਾ ਜਿਹਾ ਜਿਹੜਾ ਅਲੋਪ ਹੁੰਦਾ ਜਾ ਰਿਹਾ ਵਾ ਤੇ ਅਸੀਂ ਐਫਰਟਸ ਕਰੀਏ, ਇਹ ਸਾਡੇ ਪੰਜਾਬੀਆਂ ਦੀ ਡਿਊਟੀ ਬਣਦੀ ਆ ਕਿ ਅਸੀਂ ਆਪਣੀਆਂ ਬੱਚੀਆਂ ਨੂੰ ਇਹਨਾਂ ਚੀਜ਼ਾਂ ਬਾਰੇ ਦੱਸੀਏ, ਪ੍ਰੈਕਟੀਕਲ ਕਰਕੇ ਹੀ ਅਸੀਂ ਆਪਣੇ ਬੱਚਿਆਂ ਨੂੰ ਵਧੀਆ ਤਰੀਕੇ ਨਾਲ ਸਮਝਾਈਏ ਕਿ ਕਿਸ ਤਰ੍ਹਾਂ ਸਾਵਣ ਦੇ ਵਿੱਚ ਅਸੀਂ ਤੀਆਂ ਮਨਾਉਂਦੇ ਆ, ਤੇ ਉਹ ਵੀ ਅੱਗੋਂ ਫਿਰ ਆਪਣੇ ਘਰ ਘਰ ਜਾ ਕੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਜਿਹੜਾ ਵਾ ਇਹਨਾਂ ਚੀਜ਼ਾਂ ਦੇ ਨਾਲ ਜੋੜਨ। ਇਸ ਕਰਕੇ ਮੈਂ ਸਮੂਹ ਸਟਾਫ ਵੱਲੋਂ, ਸਮੂਹ ਬੱਚਿਆਂ ਵੱਲੋਂ ਜਿਹੜਾ ਵਾ ਇਹ ਬੜਾ ਖੁਸ਼ੀਆਂ ਭਰਾ ਤਿਉਹਾਰ ਅਸੀਂ ਮਨਾ ਰਹੇ ਹਾਂ। ਸਾਡੇ ਚੀਫ ਗੈਸਟ ਸ਼੍ਰੀਮਤੀ ਰਾਜਵੀਰ ਕਲਸੀ ਜੀ ਵੀ ਸਾਡੇ ਸਕੂਲ 'ਚ ਆਏ, ਬੜੀ ਖੁਸ਼ੀ ਵਾਲੀ ਗੱਲ ਸੀ। ਉਹਨਾਂ ਦੇ ਆਉਣ ਨਾਲ ਸਾਡੇ ਸਕੂਲ ਦਾ ਵਿਹੜਾ ਜਿਹੜਾ ਵਾ ਉਹ ਖੁਸ਼ੀਆਂ ਨਾਲ ਭਰਿਆ। ਅਸੀਂ ਮੈਡਮ ਦਾ ਵੀ ਜਿਹੜਾ ਵਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਰੁਝੇਵਿਆਂ ਭਰੇ ਜੀਵਨ ਵਿੱਚੋਂ ਜਿਹੜਾ ਸਾਡੇ ਸਕੂਲ ਲਈ ਟਾਈਮ ਕੱਢਿਆ। ਧੰਨਵਾਦ।
ਸੋ ਗੱਲਬਾਤ ਕੀਤੀ ਹੈ ਜੀ ਪ੍ਰਿੰਸੀਪਲ ਮੈਮ ਨਾਲ, ਉਹਨਾਂ ਨੇ ਵੀ ਕਿਹਾ ਹੈ ਕਿ ਬਹੁਤ ਵਧੀਆ ਲੱਗਿਆ ਜੀ। ਹਰ ਸਾਲ ਆਪਾਂ ਤੀਆਂ ਦਾ ਤਿਉਹਾਰ ਮਨਾਉਂਦੇ ਹਾਂ ਤੇ ਬੱਚਿਆਂ ਨੂੰ ਦੱਸਦੇ ਹਾਂ ਕਿ ਆਪਣਾ ਜਿਹੜਾ ਪੰਜਾਬ ਦਾ ਸੱਭਿਆਚਾਰਕ ਹੈ ਕਿੱਦਾਂ ਬਚਾਉਣਾ। ਤਸਵੀਰਾਂ ਫਿਰ ਤੁਹਾਨੂੰ ਦਿਖਾ ਦਾਂਗੇ ਇੱਕ ਵਾਰੀ ਕਿ ਕਿੱਦਾਂ ਬੱਚੀਆਂ ਨੇ ਛੋਟੀਆਂ-ਛੋਟੀਆਂ ਸੱਜ ਧੱਜ ਕੇ ਆਈਆਂ ਨੇ। ਬੜਾ ਚਾਅ ਹੁੰਦਾ ਹੈ ਕਿ ਸਕੂਲ ਦੇ ਵਿੱਚ ਜਾ ਕੇ ਤੇ ਪਾਰਟਿਸਪੇਟ ਕਰਨਾ ਹੈ ਤੇ ਕਿਤੇ ਨਾ ਕਿਤੇ ਮਾਤਾ ਪਿਤਾ ਦਾ ਨਾਮ ਰੋਸ਼ਨ ਕਰਨਾ ਤੇ ਨਾਲ ਦੀ ਨਾਲ ਸਕੂਲ ਦਾ ਵੀ ਨਾਮ ਰੋਸ਼ਨ ਹੋਣਾ ਹੈ। ਆਪਾਂ ਗੱਲਬਾਤ ਕਰਾਂਗੇ। ਸੋ ਨਮਸਕਾਰ ਜੀ।
ਸਰ, ਅਸੀਂ ਇੱਕ ਨਾ ਬੋਲੀ ਬੋਲਣੀ ਆ ਤੇ ਅਸੀਂ ਬੋਲ ਸਕਦੇ ਹਾਂ?
ਬੋਲੋ ਜੀ, ਬੋਲੋ।
ਸੌਣ ਮਹੀਨਾ ਬੜੇ ਵੇਲਣਾ, ਸੌਣ ਮਹੀਨਾ ਬੜੇ ਵੇਲਣਾ, ਨਿੱਕੇ ਜੋੜੋ ਜੋੜ, ਇਹ ਦਿਨ ਤੀਆਂ ਦੇ ਆਏ, ਤੀਆਂ ਲੈਣ ਹੁਲਾਰੇ ਜ਼ੋਰ, ਇਹ ਦਿਨ ਤੀਆਂ ਦੇ ਆਏ, ਤੀਆਂ ਲੈਣ ਹੁਲਾਰੇ ਜ਼ੋਰ, ਇਹ ਦਿਨ ਤੀਆਂ ਦੇ ਆਏ, ਤੀਆਂ ਲੈਣ ਹੁਲਾਰੇ ਜ਼ੋਰ।
ਹੋਰ ਪਾ ਲਓ, ਹੋਰ ਪਾ ਲਓ, ਹੋਰ ਪਾ ਲਓ।
ਮਹੀਨਾ ਬਾਗਾ ਬੋਲਣ ਮੋਰ ਦੇ, ਮੈਂ ਨੀ ਸੋਰੇ ਜਾਣਾ ਵੱਡੀ ਕਲੀ ਮੋਰ ਦੇ, ਮੈਂ ਨੀ ਸੋਰੇ ਜਾਣਾ ਵੱਡੀ ਕਲੀ ਮੋਰ ਦੇ। ਕਬੂਤਰੇ ਅੱਖੀਆਂ ਰੱਖਦੀ, ਕਬੂਤਰੇ ਅੱਖੀਆਂ ਰੱਖਦੀ, ਵਿੱਚ ਕਚਰੇ ਦਾ ਡੋਰਾ ਵੇ ਨੱਚਿਆ ਨੱਚਦਾ
ਕਿੰਨੀ ਦੇਰ ਤੋਂ ਇਹ ਪ੍ਰੋਗਰਾਮ ਜਿਹੜਾ ਇਹ ਮਨਾਇਆ ਜਾ ਰਿਹਾ ਤੁਹਾਡੇ ਸਕੂਲ ਦੇ ਵਿੱਚ?
ਸਾਡੇ ਸਕੂਲ ਇਹ 4 ਸਾਲ ਤੋਂ ਮਨਾਇਆ ਜਾ ਰਿਹਾ ਤੇ ਅੱਜ ਵੀ ਮਨਾਇਆ ਜਾ ਰਿਹਾ। ਅਸੀਂ ਬਹੁਤ ਖੁਸ਼ ਹਾਂ। ਸਾਡੇ ਨਾਲ ਦੀ ਸਾਡੇ ਸਹਿਪਾਠੀਆਂ, ਸਹੇਲੀਆਂ, ਇਹ ਵੀ ਬਹੁਤ ਖੁਸ਼ ਨੇ ਤੇ ਸਾਨੂੰ ਬਹੁਤ ਵਧੀਆ ਲੱਗਿਆ। ਅਸੀਂ ਚਾਹੁੰਦੇ ਹਾਂ ਕਿ ਸਾਡੇ ਵਾਰੀ ਵੀ ਇਹ ਹੋਇਆ, ਆਉਣ ਵਾਲੀ ਪੀੜ੍ਹੀ ਲਈ ਵੀ ਇਹ ਚੱਲਦਾ ਰਹੇ।
ਸੋ ਕਿੰਨਾ ਕੁ ਸਟਾਫ ਦਾ ਫਿਰ ਹੁੰਦਾ ਹੈ ਯੋਗਦਾਨ ਤੇ ਪ੍ਰਿੰਸੀਪਲ ਮੈਮ ਦੀ ਕਿੰਨੀ ਕੁ ਸਪੋਰਟ ਆ?
ਇਹਨਾਂ ਬਹੁਤ ਜ਼ਿਆਦਾ ਸਪੋਰਟ ਕੀਤੀ ਇਹਨਾਂ ਨੇ, 4 ਸਾਲ ਤੋਂ ਵੀ ਕਰਦੇ ਆ ਰਹੇ ਤੇ ਹੁਣ ਵੀ ਕਰ ਰਹੇ ਆ। ਇਹਨਾਂ ਲਈ ਸਾਡੇ ਜਿਹੜੇ ਫਰੈਂਡਸ ਹੈ ਜਾਂ ਸਾਡੇ ਨਾਲ ਟੀਚਰਸ ਬਹੁਤ ਸਾਡੇ ਨਾਲ ਐਫਰਟ ਕਰ ਰਹੇ ਆ, ਆਪਾਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ। Thank you.
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਹੈ ਕਿ ਬਹੁਤ ਵਧੀਆ ਹੈ ਸਾਡਾ ਸਟਾਫ, ਪ੍ਰਿੰਸੀਪਲ ਮੈਮ ਪਿਛਲੇ ਕਾਫੀ ਸਾਲਾਂ ਤੋਂ ਜਿਹੜਾ ਹੈ ਤੀਆਂ ਦਾ ਤਿਉਹਾਰ ਮਨਾ ਰਹੇ ਨੇ। ਹੋਰ ਵੀ ਜਿਹੜਾ ਫੰਕਸ਼ਨ ਹੁੰਦਾ ਹੈ ਬੜੇ ਪਿਆਰ ਦੇ ਨਾਲ ਸਮਝਾਉਂਦੇ ਨੇ ਤੇ ਆਪਾਂ ਜਿਹੜਾ ਹੈ ਤੀਆਂ ਦਾ ਤਿਉਹਾਰ ਮਨਾਉਂਦੇ, ਕੋਈ ਵੀ ਫੰਕਸ਼ਨ ਹੋਵੇ। ਸੋ ਇੱਥੇ ਐਮਐਲਏ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੀ ਧਰਮ ਪਤਨੀ ਵੀ ਪਹੁੰਚੀ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ।
ਸਭ ਤੋਂ ਪਹਿਲਾਂ ਤੇ ਤੁਹਾਡੇ ਮਾਧਿਅਮ ਰਾਹੀਂ ਮੈਂ ਜਿੰਨਾ ਵੀ ਸਮੂਹ ਸਾਡਾ ਬਟਾਲਾ ਹੈ, ਪੰਜਾਬ ਦੇ ਵਾਸੀ ਵੇਖ ਰਹੇ ਨੇ, ਸਾਰਿਆਂ ਨੂੰ ਸਾਉਣ ਦੇ ਮਹੀਨੇ ਦੀਆਂ ਲੱਖ ਲੱਖ ਵਧਾਈਆਂ ਦਿੰਦੀ ਹਾਂ।
ਸਕੂਲ ਵਿੱਚ ਆ ਕੇ ਜੀ ਬਹੁਤ ਵਧੀਆ ਲੱਗਾ। ਪ੍ਰਿੰਸੀਪਲ ਮੈਮ ਦੇ ਐਫਰਟਸ, ਟੀਚਰਸ ਦੇ, ਬੱਚਿਆਂ ਦੇ ਵੇਖ ਕੇ ਬੜੀ ਖੁਸ਼ੀ ਹੁੰਦੀ ਆ ਕਿ ਸਾਡੇ ਪੰਜਾਬੀ ਵਿਰਸੇ ਨੂੰ ਹੋਰ ਪ੍ਰਫੁੱਲਤ ਕੀਤਾ ਜਾ ਰਿਹਾ ਹੈ। ਤੇ ਐਮਐਲਏ ਸਾਹਿਬ ਦੀ ਵੀ ਹਮੇਸ਼ਾ ਕੋਸ਼ਿਸ਼ ਰਹੀ ਹੈ ਕਿ ਜਦੋਂ ਜਦੋਂ ਸਾਡੀ ਪੰਜਾਬੀ ਬੋਲੀ ਲਈ ਸਾਨੂੰ ਲੋੜ ਪਵੇ, ਹਮੇਸ਼ਾ ਅਸੀਂ ਵੱਧ ਚੜ੍ਹ ਕੇ ਅੱਗੇ ਆਈਏ। ਬਿਲਕੁਲ ਜੀ, ਇਸ ਵਾਸਤੇ ਮੈਂ ਵੀ 11 ਤਰੀਕ ਨੂੰ ਸ਼ਿਵ ਕੁਮਾਰ ਆਡੀਟੋਰੀਅਮ ਵਿੱਚ ਤੀਆਂ ਦਾ ਜਿਹੜਾ ਫੰਕਸ਼ਨ ਆ, ਸੈਲੀਬ੍ਰੇਟ ਕਰ ਰਹੀ ਹਾਂ ਤੇ ਮੈਂ ਆਪਣੇ ਬਟਾਲਾ ਵਾਸੀਆਂ ਨੂੰ ਖੁੱਲ੍ਹਾ ਸੱਦਾ ਦਿੰਦੀ ਹਾਂ ਕਿ ਉੱਥੇ ਹੁੰਮ ਹੁਮਾ ਕੇ ਪਹੁੰਚਣ, ਤਾਂ ਜੋ ਕਿ ਅਸੀਂ ਆਪਣੇ ਪੰਜਾਬੀ ਵਿਰਸੇ ਨੂੰ ਹੋਰ ਜ਼ਿਆਦਾ ਪ੍ਰਫੁੱਲਿਤ ਕਰ ਸਕੀਏ। ਹਾਂਜੀ, ਬਿਲਕੁਲ ਜੀ। ਪਹਿਲਾਂ ਜੀ ਵੇਖੋ ਜੀ, ਮੰਜੀਆਂ ਤੇ ਬਹਿੰਦੇ ਸੀ ਤੇ ਕੋਲ ਕੋਲ ਰਹਿੰਦੇ ਸੀ। ਸੋਫੇ ਬੈੱਡ ਆ ਗਏ, ਦੂਰੀਆਂ ਵਧਾ ਗਏ। ਛੱਤਾਂ ਤੇ ਨਾ ਸੌਂਦੇ ਹੋਣ, ਬਾਤਾਂ ਵੀ ਨਾ ਪਾਉਂਦੇ ਹੋਣ। ਸਾਈਕਲ ਹੀ ਭਾਵੇਂ ਕੋਲ ਸੀ, ਤਾਂ ਵੀ ਮੇਲ ਜੋਲ ਸੀ। ਕੱਚਾ ਕੋਲੇ ਕੱਥੀ ਸੀ, ਤਾਂ ਵੀ ਵੇਖੋ ਜੀ ਰਿਸ਼ਤੇ ਸਾਰੇ ਪੱਕੇ ਸੀ। ਮੈਂ ਇਹੀ ਕਹਿਣਾ ਚਾਹਾਂਗੀ ਕਿ ਆਪਣੇ ਵਿਰਸੇ ਨੂੰ ਸਾਂਭੀਏ, ਆਪਣੀ ਪੰਜਾਬੀ ਮਾਂ ਬੋਲੀ ਨੂੰ ਸਾਂਭ ਕੇ ਰੱਖੀਏ ਤੇ ਹੋਰ ਅੱਗੇ ਲੈ ਕੇ ਚੱਲੀਏ।
ਸੋ ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ, ਉਹਨਾਂ ਨੇ ਵੀ ਕਿਹਾ ਹੈ ਕਿ ਬਹੁਤ ਵਧੀਆ ਉਪਰਾਲਾ ਹੈ। ਆਪਣਾ ਪੰਜਾਬ ਦਾ ਜਿਹੜਾ ਸੱਭਿਆਚਾਰਕ ਹੈ, ਉਹਨੂੰ ਆਪਾਂ ਨਹੀਂ ਭੁਲਾਉਣਾ ਚਾਹੀਦਾ, ਉਹਨੂੰ ਆਪਾਂ ਜਾਗਰੂਕ ਰੱਖਾਂਗੇ, ਯਾਦ ਕਰਾਂਗੇ ਤੇ ਫੇਰ ਹੀ ਕਿਤੇ ਨਾ ਕਿਤੇ ਆਪਣਾ ਪੰਜਾਬ ਜਿਹੜਾ ਹੈ, ਹੱਸਦਾ ਵਸਦਾ ਪੰਜਾਬ, ਸੋਨੇ ਦੀ ਚਿੜੀ ਕਿਹਾ ਜਾਂਦਾ, ਉਹ ਪੰਜਾਬ ਜਿਹੜਾ ਹੈ ਦਿਖੇਗਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਬਟਾਲਾ।